ਪਈਆਂ ਨੇ, ਕੀ ਕੀ ਸੁਧਾਰ ਕੀਤੇ ਜਾਂਦੇ?
ਜੀ, ਅੱਜ ਮਾਛੀਵਾੜੇ ਵਿਖੇ ਗੁਰੂ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਵਿਖੇ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਬॉयਜ਼ ਹੈ, ਉਹਦੇ ਵਿੱਚ ਅਚਨਚੇਤ ਚੈਕਿੰਗ ਕਹਿ ਲਓ ਜਾਂ ਜਾਇਜ਼ਾ ਲੈਣ ਲਈ ਪਹੁੰਚੇ ਸੀ ਤੇ ਅ, ਸਕੂਲ ਦੇ ਵਿੱਚ ਨੌਂ ਸੌ ਬੱਚੇ, ਬਹੁਤ ਬ੍ਰਾਈਟ ਸਟੂਡੈਂਟ ਸਾਡੇ ਕੋਲ ਇੱਥੇ ਪੜ੍ਹਦੇ ਆ, ਕਈ ਪ੍ਰਾਈਵੇਟ ਸਕੂਲਾਂ ਦੇ ਬੱਚੇ ਵੀ ਆਏ ਆ ਤੇ ਹਜੇ ਬਹੁਤ ਸਾਰੇ ਇੰਪਰੂਵਮੈਂਟ ਹੋਣ ਦੀ ਅ, ਲੋੜ ਹੈ ਸਕੂਲ ਦੇ ਵਿੱਚ ਤੇ ਜਗ੍ਹਾ ਵੀ ਸਾਡੇ ਕੋਲ ਇੱਥੇ ਕਾਫੀ ਹੈ। ਜਿਵੇਂ ਸਪੋਰਟਸ ਇਨਫਰਾਸਟ੍ਰਕਚਰ ਵੀ ਮਜ਼ਬੂਤ ਕਰਾਂਗੇ, ਪਲੱਸ ਲੈਕਚਰਾਰਸ ਦੀ ਇੱਥੇ ਘਾਟ ਹੈ ਤੇ ਅ, ਜਿਹੜਾ ਹੈ ਇਨਫਰਾਸਟ੍ਰਕਚਰ ਪੁਰਾਣਾ ਹੋਣ ਕਰਕੇ ਕਿ ਉੱਨੀ ਸੌ ਸੰਤਾਲੀ, ਜੋ ਦੱਸ ਰਹੇ ਨੇ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਇਹ ਸਕੂਲ ਬਣਿਆ ਹੋਇਆ, ਤਾਂ ਨਿਊ ਬਲਾਕ ਵੀ ਸਕੂਲ ਨੂੰ ਲੋੜ ਹੈ ਕਿ ਮਾਛੀਵਾੜੇ ਦਾ ਸ਼ਹਿਰ ਦਾ ਮੇਨ ਸਕੂਲ ਹੈ ਤੇ ਇਸ ਨੂੰ ਜਿੰਨਾ ਅਸੀਂ ਹੋਰ ਵਧੀਆ ਕਰ ਸਕਦੇ ਹਾਂ, ਉਹ ਕਰਾਂਗੇ।
ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਜੀ ਕੀ ਕੀ ਸੁਧਾਰ ਕੀਤੇ ਗਏ ਤੁਹਾਡੀ ਸਰਕਾਰ ਨੇ?
ਤੁਸੀਂ ਇਹ ਤਾਂ ਜੀ ਬੱਚੇ ਤੁਹਾਨੂੰ ਦੱਸ ਸਕਦੇ, ਅਸੀਂ ਲਗਾ ਬੱਚੇ ਇੱਥੋਂ ਜੈਪੁਰ ਗਏ ਨੇ, ਕਿਤਾਬਾਂ ਟਾਈਮ ਤੇ ਆਉਂਦੀਆਂ, ਵਰਦੀਆਂ ਟਾਈਮ ਤੇ ਆਉਂਦੀਆਂ। ਅ, ਇਸ ਸਕੂਲ 'ਚ ਵੀ ਦੋ ਕਲਾਸਰੂਮ ਆਪਾਂ ਦੇਖੇ, ਤੁਸੀਂ ਵੀ ਦੇਖੇ ਹੋ ਜਾ ਕੇ, ਉਹ ਬਣੇ ਨੇ। ਬਾਕੀ ਜਿਹੜਾ ਫਲੋਰਿੰਗ ਹੈ, ਅ, ਅ, ਗੱਲ ਇਹ ਹੈ ਕਿ ਇਹ ਅ, ਅ, ਲਗਭਗ ਤੁਸੀਂ ਕਹਿ ਲਓ ਸੱਤਰ ਸਾਲ ਪੁਰਾਣਾ ਸਿਸਟਮ ਹੈ ਅ, ਤੇ ਵੀਹ ਹਜ਼ਾਰ ਸਕੂਲ ਹੈ। ਇੱਛਾ ਤਾਂ ਇਹ ਹੈ ਕਿ ਇੱਕਦਮ ਹੀ ਸਾਰੇ ਸਕੂਲ ਠੀਕ ਹੋ ਜਾਣ, ਪਰ ਹਰ ਰੋਜ਼ ਕੋਈ ਨਾ ਕੋਈ ਸੁਧਾਰ ਹਰੇ ਆ ਆ- ਆ ਰਿਹਾ ਤੇ ਇਸ ਸਕੂਲ ਨੂੰ ਅਸੀਂ ਹੋਰ ਵਧੀਆ ਅ, ਮੈਂ ਮਾਛੀਵਾੜੇ ਦੇ ਸਾਰੇ ਤੇ ਨਾਗਰਿਕਾਂ ਨੂੰ ਮੇਰਾ ਵਾਅਦਾ ਹੈ, ਤੁਹਾਡੇ ਰਾਹੀਂ ਵਾਅਦਾ, ਤੁਹਾਨੂੰ ਆਪ ਤੁਸੀਂ ਛੇ ਮਹੀਨੇ ਬਾਅਦ, ਸਾਲ ਬਾਅਦ ਰਿਐਲਿਟੀ ਚੈੱਕ ਵੀ ਕਰ ਲਿਓ, ਤੁਹਾਨੂੰ ਇਸ ਸਕੂਲ ਦੇ ਵਿੱਚ ਹੋਰ ਸੁਧਾਰ, ਜਦੋਂ ਤੁਸੀਂ ਜਦੋਂ ਤੱਕ ਆਪਾਂ ਗਰਾਊਂਡ ਤੇ ਨਹੀਂ ਜਾਵਾਂਗੇ, ਜਦੋਂ ਉੱਥੇ ਬੈਠਦੇ ਹਾਂ ਕਈ ਵਾਰੀ ਥੱਲੋਂ ਟੀਚਰ ਦੱਸਦੇ ਸਭ ਕੁਝ ਠੀਕ ਹੈ, ਜਿੰਨਾ ਆਪਾਂ ਗਰਾਊਂਡ ਤੇ ਜਾਵਾਂਗੇ, ਇੱਕ ਤਾਂ ਬਿਲਕੁਲ ਡਾਇਰੈਕਟ ਫੀਡਬੈਕ ਆਉਂਦਾ ਟੀਚਰਸ ਤੋਂ, ਪ੍ਰਿੰਸੀਪਲਸ ਤੋਂ, ਬੱਚਿਆਂ ਤੋਂ, ਅ, ਤੇ ਉਨਾ ਹੀ ਸੁਧਾਰ ਜਿਹੜਾ ਹੈ ਅਸੀਂ ਲੈ ਕੇ ਆ ਸਕਦੇ ਹਾਂ।
ਸਰ, ਮਾਛੀਵਾੜਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੇਰਾਂ ਇਹੋ ਜਿਹੇ ਨੇ ਜਿੱਥੇ ਸਿਰਫ ਇੱਕ ਅਧਿਆਪਕ ਹੈ।
ਮੈਂ ਮੈਂ ਤੁਹਾਨੂੰ ਅ, ਫਿਰ ਤੁਹਾਨੂੰ ਦੱਸ ਰਿਹਾ ਸੀ, ਇਹਦੇ ਵਿੱਚ ਅ, ਇਹ ਖਬਰ ਮੈਂ ਅ, ਪੜ੍ਹੀ ਸੀ, ਉਸੇ ਕਰਕੇ ਹੀ ਮੈਂ ਅੱਜ ਸਪੈਸ਼ਲੀ ਜਿਹੜਾ ਮਾਛੀਵਾੜੇ ਬਲਾਕ ਦਾ ਹੀ ਜਿਹੜਾ ਹੈ ਅ, ਦੌਰਾ ਰੱਖਿਆ। ਅ, ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਬਹੁਤ ਸਾਰੇ ਨਿਊ ਰਿਕਰੂਟਮੈਂਟਸ ਵੀ ਆ ਰਹੀਆਂ ਨੇ। ਪ੍ਰੋਬਲਮ ਇਹ ਹੈ ਕਿ ਸਾਡੇ ਜਿਹੜੇ ਟੀਚਰਸ ਨੇ, ਉਹ ਜਿੰਨੇ ਵੀ ਮੇਨ ਰੋਡਾਂ ਤੋਂ ਹਟਵੇਂ ਜਗ੍ਹਾ ਹੈ, ਜਿਵੇਂ ਬੇਟ ਦੇ ਇਲਾਕੇ ਆ, ਉੱਥੇ ਨਹੀਂ ਜਾ ਕੇ, ਤਾਂ ਅਸੀਂ ਆਪਣੇ ਟੀਚਰਸ ਨੂੰ ਮੋਟੀਵੇਟ ਕੀਤਾ ਹੈ। ਉਹਦੇ ਲਈ ਅਸੀਂ ਇੱਕ ਸੋਲੂਸ਼ਨ ਕੱਢਿਆ ਹੈ। ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਰੈਸ਼ਨਲਾਈਜੇਸ਼ਨ ਹੈ, ਰੈਸ਼ਨਲਾਈਜੇਸ਼ਨ ਦਾ ਭਾਵ ਇਹ ਹੈ ਕਿ ਅੱਠ ਦਸ ਕਿਲੋਮੀਟਰ 'ਚ ਜਿਸ ਸਕੂਲ ਦੇ ਵਿੱਚ ਟੀਚਰ ਵੱਧ ਨੇ ਪਰ ਬੱਚੇ ਘੱਟ ਨੇ, ਉੱਥੋਂ ਅਸੀਂ ਉਹਨਾਂ ਸਕੂਲ 'ਚ ਭੇਜ ਰਹੇ। ਉਹਦੇ ਨਾਲ ਕਾਫੀ ਇੱਥੋਂ ਇਸ ਤੋਂ ਬਾਅਦ ਹੀ ਜਿਹੜਾ ਅਸੀਂ ਇਹ ਪਾਲਿਸੀ ਬਣਾਈ ਸੀ, ਜਦੋਂ ਇਹ ਮਾਛੀਵਾੜੇ ਲਈ ਖਬਰ ਆਈ ਤਾਂ ਉਹਨਾਂ ਕਾਫੀ ਸੁਧਾਰ ਹੋਇਆ। ਮੈਂ ਆਪਣੇ ਅਧਿਆਪਕ ਸਾਥੀਆਂ ਨੂੰ ਵੀ ਕਰੂੰਗਾ, ਬੇਨਤੀ ਕਰੂੰਗਾ, ਅ, ਦੇਖੋ ਬੜਾ ਪਾਵਨ ਪਵਿੱਤਰ ਕੰਮ ਹੈ, ਅਸੀਂ ਆਪਣੀ ਡਿਊਟੀ ਤੋਂ ਭੱਜੀਏ ਨਾ। ਜੇ ਦੋ ਚਾਰ ਕਿਲੋਮੀਟਰ ਸਾਨੂੰ ਰੋਡ ਤੋਂ ਇੱਧਰ ਸੱਜੇ ਖੱਬੇ ਜਾਣਾ ਪੈ ਰਿਹਾ ਤਾਂ ਸਾਡਾ ਫਰਜ਼ ਬਣਦਾ, ਪੰਜਾਬ ਪ੍ਰਤੀ ਸਾਡਾ ਫਰਜ਼ ਹੈ ਤੇ ਆਪਾਂ ਇਹਨੂੰ ਜ਼ਰੂਰ ਨਿਭਾਈਏ।
ਇੱਕ ਸਰ ਲਾਸਟ, ਦੋ ਸੌ ਇੱਕ ਪ੍ਰਤਾਪਗੜ੍ਹ ਸਕੂਲ ਦਾ ਦੋ ਸੌ ਬੱਚੇ, ਇੱਕ ਟੀਚਰ ਸਰ, ਉਹ ਕਿੱਦਾਂ ਬੱਚਿਆਂ ਨੂੰ ਸਾਫ਼ ਕਰ ਪਾਏ, ਕਿੱਦਾਂ ਪੜ੍ਹਾਏ?
ਹਾਂ, ਕੋਈ ਗੱਲ ਨਹੀਂ, ਮੈਨੂੰ ਦੱਸੋ, ਉਹਨੂੰ ਵੀ ਆਪਾਂ ਕਰਾਂਗੇ, ਸੋਲਵ ਕਰਾਂਗੇ ਅਸੀਂ ਬਿਲਕੁਲ।
ਸਰ, ਕਦੋਂ ਤੱਕ ਸਾਰੇ ਟੀਚਰ ਪੂਰੇ ਆ ਜਾਣਗੇ ਜੀ?
ਦ- ਦੋਸਤ, ਮੈਂ ਅ, ਜੇ ਅਗਰ ਆਏ ਹਾਂ ਤਾਂ ਕਿਸੇ ਮੈਂ ਤੁਸੀਂ
ਕਈ ਟੀਚਰਾਂ ਦੀ ਜਿਵੇਂ ਅਹ, ਦੂਰੋਂ ਬਹੁਤ ਆਉਂਦੇ ਨੇ ਤਾਂ ਉਹਨਾਂ ਦੀ ਉਹਨਾਂ ਦੇ ਜਿਵੇਂ ਉਹਨਾਂ ਨੇ ਸਾਨੂੰ ਇੱਥੇ ਛੁੱਟੀ ਜਾਂਦੇ ਬੱਚੇ, ਬਾਅਦ ਚੋਂ ਦਿੱਕਤ ਆਉਂਦੀ।
ਦੋਸਤ, ਫਿਰ ਇਹ ਤਾਂ ਹੁਣ ਤੁਸੀਂ ਕਿਵੇਂ ਸਿਸਟਮ ਤੁਸੀਂ- ਤੁਸੀਂ ਦੋਸਤ, ਇਹ ਤਾਂ ਹੈ ਹੀ ਹੈ ਸਿਸਟਮ। ਦੇਖੋ, ਸਾਡੇ ਕੋਲ ਜਿਹੜੇ ਜ਼ਿਆਦਾ ਟੀਚਰ ਨੇ ਉਹ ਫਾਜ਼ਿਲਕਾ ਵਗੈਰਾ ਤੋਂ ਹੈਗੇ ਨੇ, ਪਰ ਪ੍ਰੋਬਲਮ ਹੁਣ ਸਾਰੀ ਰਿਕ- ਜਿੰਨੇ ਜਦੋਂ ਜਾਂਦੇ ਉੱਥੋਂ ਭਰਤੀ ਵੱਧ ਆਉਂਦੀ ਹੈ, ਤਾਂ ਹੁਣ ਜੇ ਕੰਮ ਤਾਂ ਕਰਨਾ ਹੀ ਪੈਣਾ ਨਾ ਜੀ। ਇਹ ਤਾਂ ਅਹ, ਆਪਾਂ ਇਹ ਸੇਵਾ ਹੈ, ਕੰਮ ਤਾਂ ਕਰਨਾ।
ਖਸਤਾ ਹਾਲਤ ਬਿਲਡਿੰਗਾਂ ਵੀ ਨੇ ਜੀ।
ਤੁਸੀਂ ਲਿਸਟ ਦਿਓ ਦੋਸਤ ਮੈਨੂੰ, ਅੱਜ ਵੀ ਹੈ ਤਾਂ ਹੁਣ ਦੱਸੋ, ਆਪਾਂ ਹੁਣ ਚੱਲਦੇ ਹਾਂ। ਨਹੀਂ, ਤੁਸੀਂ ਭੇਜੋ, ਆਪਾਂ ਕਰਾਂਗੇ। Thank you ਜੀ। ਕੰਪਲੇਂਟਸ ਆ ਰਹੀਆਂ ਸੀ, ਮੀਡੀਆ ਨੇ ਵੀ ਜਾਗਰੂਕ ਕੀਤਾ ਸੀ, ਤੁਸੀਂ ਵੀ ਆਪਣਾ ਫਰਜ਼ ਬਖੂਬੀ, ਪਲੱਸ ਮੈਨੂੰ ਬਹੁਤ ਸਾਰੇ ਪੇਰੈਂਟਸ ਦੇ ਕਮੈਂਟਸ ਆਏ ਸੀ ਕਿ ਸਾਡੇ ਬੈਲਟ ਦੇ ਵਿੱਚ ਸਕੂਲਾਂ ਦੇ ਚੱਕ ਤੇ ਆ ਕੇ ਜਿਹੜਾ ਹੈ ਅੱਜ ਅਸੀਂ ਕੁਝ ਸਕੂਲਾਂ 'ਚ ਗਏ ਹਾਂ ਤੇ ਅ, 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 ਕਾਫੀ ਵਧੀਆ ਕੰਮ ਇਨਫਰਾਸਟ੍ਰਕਚਰ ਵਾਈਜ਼ ਹੋਇਆ, ਹੋਰ ਜੋ ਸੁਧਾਰ ਕਰਨ ਦੀ ਲੋੜ ਆ ਉਹਨੂੰ ਨੋਟਿਸ ਲਿਆ। ਤੇ ਕੁਝ ਸਕੂਲਾਂ ਦੇ ਵਿੱਚ ਜਿਹੜਾ ਹੈ ਟੀਚਰਸ ਦੀ ਕਮੀ ਹੈ, ਕਿਉਂਕਿ ਸਾਈਡ ਤੇ ਪੈਣ ਕਰਕੇ, ਬੇਟ ਦਾ ਇਲਾਕਾ ਹੋਣ ਕਰਕੇ ਇੱਥੇ ਟੀਚਰਸ ਜਿਹੜਾ ਹੈ ਟ੍ਰਾਂਸਫਰ ਕਰਾਏ ਜਾਂਦੇ, ਉਸ ਦਾ ਵੀ ਹੱਲ ਕਰਾਂਗੇ ਅਸੀਂ ਪੂਰਾ। ਮੈਂ ਮਾਛੀਵਾੜੇ ਦੇ ਸਾਰੇ ਆਪ ਦੇ ਰਾਹੀਂ ਅ, ਸਾਰੇ ਇਲਾਕਾ ਨਿਵਾਸੀਆਂ ਨੂੰ ਯਕੀਨ ਦਿਵਾਉਂਦਾ ਕਿ ਸਕੂਲਾਂ 'ਚ ਤੁਹਾਨੂੰ ਤੁਸੀਂ ਬਹੁ ਗੁਣ- ਅ, ਜਿਹੜਾ ਗੁਣਵੱਤੀ ਸੁਧਾਰ ਦੇਖਣ ਨੂੰ ਮਿਲੂ।
ਕੀ ਰੀਜ਼ਨ ਦੇਖਿਆ ਤੁਸੀਂ ਪੰਜਾਬੀ ਬੱਚਿਆਂ ਨੂੰ ਕਾਫੀ
ਜਿਹੜਾ ਜੀ ਦੇਖੋ, ਇਹ ਇਸ ਸਕੂਲ 'ਚ ਜਦੋਂ ਆਪਾਂ ਸੀਨੀਅਰ ਸੈਕੰਡਰੀ, ਉੱਥੋਂ ਪਤਾ ਲੱਗਿਆ ਕਿ ਵੀ ਇੱਕ ਖਾਸ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹ ਨਹੀਂ ਪਾ ਰਹੇ ਸੀ, ਤਾਂ ਉੱਥੋਂ ਆ ਕੇ ਇੱਥੇ ਦੇਖਿਆ, ਤੁਸੀਂ ਦੇਖਿਆ ਵੀ ਇੱਥੇ ਤਿੰਨ ਟੀਚਰ ਨੇ, ਇੱਕ ਪੀਟੀ ਦੇ ਟੀਚਰ ਵੀ ਹੈ, ਚਾਰ ਟੀਚਰ ਹੋਣ ਦੇ ਬਾਵਜੂਦ ਜਿਹੜੇ ਬੱਚੇ ਪੜ੍ਹ ਨਹੀਂ ਪਾ ਰਹੇ। ਅਮ ਸਾਡੇ ਕੋਲ ਹਰ ਤਰ੍ਹਾਂ ਦਾ ਵਿ- ਅਧਿਆਪਕ ਨੇ। ਜਿਵੇਂ ਕੱਲ ਮੈਂ ਤੁਹਾਡੇ ਹੀ ਇਲਾਕੇ ਦੇ ਇੱਕ ਸਕੂਲ ਦਾ ਜਿਹੜਾ ਕੁਲਾਲ ਪਿੰਡ ਦੇ ਸਕੂਲ ਦੇ ਵਿੱਚ ਤੁਸੀਂ ਜਾ ਕੇ ਦੇਖੋ, ਜਿੱਥੇ ਚੰਗੇ ਟੀਚਰ ਨੇ, ਸਾਰੇ ਬੱਚੇ ਬਹੁਤ ਵਧੀਆ, ਪਰ ਇੱਥੇ ਬੜਾ ਅਫਸੋਸ ਹੋਇਆ ਤੇ ਇਹਨਾਂ ਟੀਚਰਸ ਦੀ ਜਿਹੜੀ ਜਵਾਬਦੇਹੀ ਤੈਅ ਹੋਊਗੀ। ਸਤਾਈ ਬੱਚਿਆਂ ਵਿੱਚੋਂ ਅਠਾਰਾਂ ਜਿਹੜੇ ਪੜ੍ਹ ਨਹੀਂ ਪਾ ਰਹੇ ਸੀ ਤੇ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ। ਜਿਹੜੇ ਸੀਨੀਅਰ ਵੀ ਇਨਸਪੈਕਸ਼ਨ ਟੀਮਸ ਉਹਨਾਂ ਦੀ ਵੀ ਜਵਾਬਦੇਹੀ ਤੈਅ ਕਰਾਂਗੇ।
ਸਰ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੁਸੀਂ ਚੈਕਿੰਗ ਕੀਤੀ ਆ, ਉੱਥੇ ਸਟਾਫ ਦੀ ਬਹੁਤ ਵੱਡੀ ਘਾਟ ਹੈ।
ਸਰ, ਨੌ ਸੌ ਪੌਣੇ ਨੌ ਸੌ ਬੱਚਾ, ਛੱਬੀ ਟੀਚਿੰਗ ਸਟਾਫ ਹੈ।
ਹਾਂਜੀ।
ਸਿਰਫ ਲੈਕਚਰਰ ਕਾਡਰ ਦੀ ਜਿਹੜੀ ਹੈ ਘਾਟ ਹੈ, ਬਾਕੀ ਸਾਰੇ ਟੀਚਰ ਉੱਥੇ ਪੂਰੇ ਨੇ। ਉਹਦਾ ਵੀ ਜਿਹੜਾ ਅਲਟੀਮੇਟਲੀ ਜਿਹੜਾ ਇਮੀਡੀਏਟਲੀ ਹੱਲ ਇਹ ਕਰਾਇਆ ਕਿ ਅ, ਉੱਥੇ ਇੰਟਰੈਕਟਿਵ ਪੈਨਲ ਆ ਜਾਣਗੇ, ਤਾਂ ਅਸੀਂ ਆਨਲਾਈਨ ਕਲਾਸਿਸ ਤਾਂ within seven to ten days ਸ਼ੁਰੂ ਕਰਾ ਦਾਂਗੇ। ਸਾਡੇ ਆਪ ਜੀ ਜਾਣਦੇ ਹੋ ਕਿ ਇਸ ਵਕਤ ਸੁਪਰੀਮ ਕੋਰਟ ਤੋਂ ਰੋਕ ਲੱਗੀ, ਪੰਤਾਲੀ ਸੌ ਪ੍ਰਮੋਸ਼ਨਾਂ ਤੇ ਰੋਕ ਲੱਗੀ ਹੋਈ ਹੈ, ਉਸ ਦਾ ਵੀ ਅਸੀਂ ਹੱਲ ਕਰ ਰਹੇ ਹਾਂ, ਪਲੱਸ ਨਿਊ ਰਿਕਰੂਟਮੈਂਟ ਵੀ ਆ ਰਹੀ ਹੈ ਤੇ ਉਹ ਸਾਰੀ ਰਿਕਰੂਟਮੈਂਟ ਦੀ ਸ਼ਰਤ ਹੀ ਰੱਖਾਂਗੇ ਕਿ ਸਿਰਫ ਰੂਰਲ ਸਕੂਲਾਂ 'ਚ ਜਾਣਾ ਜਾਂ ਸ਼ਹਿਰਾਂ ਤੋਂ ਦੂਰ ਜਾਣਾ।
ਇੱਕ ਹੋਰ ਸਵਾਲ ਸਰ।
ਜੀ, ਪੁੱਛੋ ਜੀ।
ਇਹ ਸਤਲੁਜ ਬੰਦ ਦੇ ਕਿਨਾਰੇ ਜੀ ਪਿੰਡ ਲੱਗਦੇ ਆ ਜੀ।
ਮੇਰੇ- ਮੇਰੇ ਫਿਰ ਮੇਰੇ ਮੇਰਾ ਜਿਹੜਾ ਮੈਨੂੰ ਮੇਰੇ ਦਾਇਰੇ ਤੱਕ ਰਹਿ।